ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਐਮਰਜੈਂਸੀ ਕੇਸਾਂ ਨੂੰ ਛੱਡ ਕੇ ਮਨੁੱਖ ਨੂੰ ਅੰਗਰੇਜ਼ੀ ਦਵਾਈਆਂ ਦੀ ਕੋਈ ਵੀ ਲੋੜ ਨਹੀਂ ਹੈ। ਦੋਸਤੋ, ਭਾਰਤ ਵਿੱਚ ਇੰਨੇ ਮਰੀਜ਼ ਬਿਮਾਰੀਆਂ ਨਾਲ ਨਹੀਂ ਮਰਦੇ ਜਿੰਨੇ ਕਿ ਗਲਤ ਅਤੇ ਲੋੜ ਤੋਂ ਵੱਧ ਦਵਾਈਆਂ ਖਾਣ ਨਾਲ ਮਰ ਰਹੇ ਹਨ। ਇਹਨਾਂ ਅੰਗਰੇਜ਼ੀ ਦਵਾਈਆਂ ਦੇ ਵਿਚਲੇ ਕੈਮੀਕਲ ਇੰਨੇ ਭਿਆਨਕ ਹਨ, ਜਾਂ ਇਹ ਕਹਿ ਲਵੋ ਕਿ ਇਹਨਾਂ ਅੰਗਰੇਜ਼ੀ ਦਵਾਈਆਂ ਦੇ ਇੰਨੇ ਜ਼ਿਆਦਾ ਭੈੜੇ ਸਾਈਡ ਇਫੈਕਟ ਹਨ ਕਿ ਇਹ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਦੋ ਬਿਮਾਰੀਆਂ ਹੋਰ ਖੜ੍ਹੀਆਂ ਹੋ ਜਾਂਦੀਆਂ ਹਨ। ਬਿਨਾਂ ਮਤਲਬ ਦੀਆਂ ਦਵਾਈਆਂ ਖਾ ਕੇ ਗੁਰਦੇ ਫੇਲ ਹੋ ਰਹੇ ਹਨ, ਬਿਨਾਂ ਮਤਲਬ ਦੀਆਂ ਦਵਾਈਆਂ ਖਾ ਕੇ ਲੀਵਰ ਫੇਲ ਹੋ ਰਹੇ ਹਨ। ਹੁਣ ਸਵਾਲ ਇਹ ਪੈਦਾ ਹੋਵੇਗਾ ਕਿ ਬਿਨਾਂ ਮਤਲਬ ਤੋਂ ਤਾਂ ਕੋਈ ਦਵਾਈ ਖਾਂਦਾ ਹੀ ਨਹੀਂ, ਜੇਕਰ ਕਿਸੇ ਨੂੰ ਕੋਈ ਤਕਲੀਫ ਹੋਵੇਗੀ ਤਾਂ ਉਹ ਫਿਰ ਹੀ ਦਵਾਈ ਖਾਵੇਗਾ। ਇਸ ਗੱਲ ਦਾ ਜਵਾਬ ਇਹ ਹੈ ਕਿ ਜਦ ਮਰੀਜ਼ ਡਾਕਟਰਾਂ ਦੇ ਧੱਕੇ ਚੜ੍ਹ ਜਾਂਦਾ ਹੈ ਤਾਂ ਇਹ ਡਾਕਟਰ ਲੋਕ ਮਰੀਜ਼ਾਂ ਨੂੰ ਲੋੜ ਤੋਂ ਵੱਧ ਦਵਾਈ ਖਾਣ ਵਾਸਤੇ ਦੇ ਦਿੰਦੇ ਹਨ। ਮਰੀਜ਼ ਨੂੰ ਇੰਨੀ ਜਾਣਕਾਰੀ ਨਾ ਹੋਣ ਕਰਕੇ ਉਹ ਡਾਕਟਰ ਦੇ ਕਹਿਣ 'ਤੇ ਦਵਾਈ ਖਾ ਜਾਂਦਾ ਹੈ। ਅੱਜ ਤੋਂ ਕੋਈ ਲਗਭਗ 50 ਕੁ ਸਾਲ ਪਹਿਲਾਂ ਅਸੀਂ ਡਾਕਟਰ ਨੂੰ ਰੱਬ ਦਾ ਰੂਪ ਮੰਨਦੇ ਸੀ, ਕਿਉਂਕਿ ਉਸ ਵਕਤ ਡਾਕਟਰ ਲੋਕ ਅੱਜ ਵਾਂਗ ਇੰਨੇ ਲਾਲਚੀ ਨਹੀਂ ਸਨ। ਜੋ ਪਹਿਲੀ ਗੱਲ ਤਾਂ ਉਸ ਵਕਤ ਇੰਨੇ ਡਾਕਟਰ ਹੀ ਨਹੀਂ ਸਨ, ਜੋ ਥੋੜ੍ਹੇ ਬਹੁਤੇ ਸਨ ਉਹ ਇੰਨੇ ਲਾਲਚੀ ਨਹੀਂ ਸਨ। ਪਰ ਅੱਜ ਵਾਲਾ ਡਾਕਟਰ ਮਰੀਜ਼ਾਂ ਨੂੰ ਆਪਣੇ ਗਾਹਕ ਸਮਝਦਾ ਹੈ, ਮਰੀਜ਼ਾਂ ਨੂੰ ਆਪਣਾ ਕੱਚਾ ਮਾਲ ਸਮਝਦਾ ਹੈ। ਅੰਗਰੇਜ਼ੀ ਦਵਾਈਆਂ ਵਿੱਚ ਪ੍ਰੋਫਿਟ ਵੀ ਬਹੁਤ ਜ਼ਿਆਦਾ ਹੋਣ ਕਰਕੇ ਉਹ ਕੋਸ਼ਿਸ਼ ਕਰਦਾ ਰਹਿੰਦਾ ਕਿ ਮਰੀਜ਼ ਨੂੰ ਵੱਧ ਤੋਂ ਵੱਧ ਦਵਾਈ ਦਿੱਤੀ ਜਾਵੇ ਤਾਂ ਕਿ ਸ਼ਾਮ ਤੱਕ ਉਸਦਾ ਪੈਸਿਆਂ ਵਾਲਾ ਜੋ ਗੱਲਾ ਹੈ, ਉਸ ਨੱਕੋ ਨੱਕ ਉਹ ਭਰ ਜਾਵੇ। ਵੱਧ ਦਵਾਈ ਖਾਣ ਨਾਲ ਮਰੀਜ਼ ਦੇ ਗੁਰਦੇ ਫੇਲ ਹੋਣ ਜਾਂ ਕੋਈ ਹੋਰ ਅੰਗ ਫੇਲ ਹੋਵੇ, ਉਸਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੈ। ਜਿਹੜੀਆਂ ਦਵਾਈਆਂ ਬਾਹਰਲੇ ਦੇਸ਼ਾਂ ਵਿੱਚ ਬੈਨ ਹੋ ਚੁੱਕੀਆਂ ਹਨ, ਉਹ ਦਵਾਈਆਂ ਵੀ ਸਾਡੇ ਦੇਸ਼ ਵਿੱਚ ਧੜੱਲੇ ਨਾਲ ਵਿਕ ਰਹੀਆਂ ਹਨ। ਜਿਹੜਾ 10 ਗੋਲੀਆਂ ਵਾਲਾ ਪੱਤਾ ਸਿਰਫ 5-7 ਰੁਪਏ ਵਿੱਚ ਕੰਪਨੀ ਤੋਂ ਮਿਲਦਾ ਹੈ, ਉਹ 10 ਗੋਲੀਆਂ ਵਾਲੇ ਪੱਤੇ ਨੂੰ 80 ਜਾਂ 100 ਰੁਪਏ ਵਿੱਚ ਵੇਚਿਆ ਜਾ ਰਿਹਾ ਹੈ। ਸਾਡੇ ਲੋਕ ਵੀ ਆਪਣੀ ਬੇਸਮਝੀ ਕਰਕੇ ਇਹਨਾਂ ਅੰਗਰੇਜ਼ੀ ਦਵਾਈਆਂ ਨੂੰ ਲੱਪਾਂ ਭਰ ਭਰ ਕੇ ਖਾ ਰਹੇ ਹਨ।
ਦੋਸਤੋ, ਅਸਲ ਵਿੱਚ ਕੁਝ ਐਮਰਜੈਂਸੀ ਕੇਸਾਂ ਨੂੰ ਛੱਡ ਕੇ ਸਾਨੂੰ ਅੰਗਰੇਜ਼ੀ ਦਵਾਈਆਂ ਦੀ ਬਿਲਕੁਲ ਵੀ ਲੋੜ ਨਹੀਂ ਹੈ। ਅਸੀਂ 100 ਸਾਲ ਤੱਕ ਬਿਨਾਂ ਕਿਸੇ ਅੰਗਰੇਜ਼ੀ ਦਵਾਈ ਵਰਤੇ ਜਿਉਂ ਸਕਦੇ ਹਾਂ। ਕੁਦਰਤ ਨੇ ਸਾਡਾ ਸਰੀਰ ਵੀ ਇਸ ਤਰ੍ਹਾਂ ਬਣਾਇਆ ਹੈ ਕਿ ਸਾਡੇ ਸਰੀਰ ਦੇ ਅੰਦਰ 24 ਘੰਟੇ ਰਿਪੇਅਰ ਚੱਲਦੀ ਰਹਿੰਦੀ ਹੈ। ਸਰੀਰ ਵਿੱਚ ਨਿੱਕੀਆਂ ਮੋਟੀਆਂ ਅਲਾਮਤਾਂ, ਜਿਸ ਤਰ੍ਹਾਂ ਬੁਖਾਰ ਹੋ ਜਾਣਾ, ਉਲਟੀ ਆ ਜਾਣਾ, ਖੰਘ ਜ਼ੁਕਾਮ ਲੱਗ ਜਾਣਾ, ਸਿਰ ਦਰਦ ਵਗੈਰਾ ਵਗੈਰਾ, ਇਹਨਾਂ ਅਲਾਮਤਾਂ ਨੂੰ ਸਾਡਾ ਸਰੀਰ ਆਪਣੇ ਆਪ ਠੀਕ ਕਰ ਲੈਂਦਾ ਹੈ। ਪਰ ਅਸੀਂ ਆਪਣੇ ਆਪ ਨੂੰ ਕੁਝ ਵੱਧ ਸਿਆਣਾ ਸਮਝ ਕੇ ਡਾਕਟਰਾਂ ਦੇ ਧੱਕੇ ਚੜ੍ਹ ਜਾਂਦੇ ਹਾਂ, ਜਿਸ ਨਾਲ ਅਸੀਂ ਡਾਕਟਰਾਂ ਤੋਂ ਲੁੱਟ ਕਰਵਾਉਣ ਦੇ ਨਾਲ ਨਾਲ ਬਿਨਾਂ ਮਤਲਬ ਦੀਆਂ ਦਵਾਈਆਂ ਖਾ ਕੇ ਸਰੀਰ ਨੂੰ ਖਰਾਬ ਕਰ ਲੈਂਦੇ ਹਾਂ। ਅਸੀਂ ਜਿੰਨੀਆਂ ਵੱਧ ਦਵਾਈਆਂ ਖਾਂਦੇ ਹਾਂ, ਓਨਾ ਹੀ ਸਾਡੇ ਸਰੀਰ ਦੀ ਜੋ ਰਜਿਸਟੈਂਸ ਪਾਵਰ ਹੈ, ਸਾਡੇ ਸਰੀਰ ਦੀ ਇਮਿਊਨਿਟੀ ਹੈ, ਉਹ ਖਤਮ ਹੁੰਦੀ ਚਲੀ ਜਾਂਦੀ ਹੈ ਅਤੇ ਸਾਡਾ ਸਰੀਰ ਕਬਾੜ ਬਣ ਜਾਂਦਾ ਹੈ। ਅੰਗਰੇਜ਼ੀ ਦਵਾਈਆਂ ਨੂੰ ਸਾਨੂੰ ਉਸ ਸਮੇਂ ਵਰਤਣਾ ਚਾਹੀਦਾ ਜਦੋਂ ਬਿਲਕੁਲ ਵੀ ਸਾਨੂੰ ਨਾ ਸਰਦਾ ਹੋਵੇ। ਅੰਗਰੇਜ਼ੀ ਦਵਾਈਆਂ ਦੀ ਥਾਂ 'ਤੇ ਸਾਨੂੰ ਆਪਣੇ ਘਰਾਂ ਦੀ ਰਸੋਈ ਵਿੱਚ ਪਈਆਂ ਕੁਝ ਚੀਜ਼ਾਂ, ਜਿਸ ਤਰ੍ਹਾਂ ਸੌਂਫ ਹੈ, ਅਦਰਕ ਹੈ, ਅਜਵਾਇਣ ਹੈ, ਇਲਾਇਚੀ ਹੈ, ਸ਼ਹਿਦ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਵਰਤ ਕੇ ਆਪਣੀਆਂ ਨਿੱਕੀਆਂ ਮੋਟੀਆਂ ਤਕਲੀਫਾਂ ਸਾਨੂੰ ਠੀਕ ਕਰ ਲੈਣੀਆਂ ਚਾਹੀਦੀਆਂ ਹਨ। ਸਾਡੇ ਆਸ-ਪਾਸ, ਸਾਡੇ ਖੇਤਾਂ ਵਿੱਚ ਵੀ ਕੁਦਰਤ ਨੇ ਸਾਨੂੰ ਬਹੁਤ ਜੜੀਆਂ ਬੂਟੀਆਂ ਦਿੱਤੀਆਂ ਹਨ, ਜਿਸ ਤਰ੍ਹਾਂ ਗਲੋ ਹੈ, ਐਲੋਵੇਰਾ ਹੈ, ਨਿੰਮ ਹੈ, ਤੁਲਸੀ ਹੈ, ਛੋਟੀ ਦੂਧੀ ਹੈ, ਪੱਥਰ ਚੱਟਾ ਆਦਿ। ਇਹਨਾਂ ਚੀਜ਼ਾਂ ਨੂੰ ਅਸੀਂ ਵਰਤ ਕੇ ਆਪਣੀਆਂ ਨਿੱਕੀਆਂ ਮੋਟੀਆਂ ਅਲਾਮਤਾਂ ਇਹ ਠੀਕ ਕਰ ਸਕਦੇ ਹਾਂ। ਅਸਲੀਅਤ ਇਹ ਹੈ ਕਿ ਸਾਨੂੰ ਕੁਦਰਤ ਨੇ ਜੋ ਸਾਡੇ ਆਸੇ-ਪਾਸੇ ਜੜੀਆਂ ਬੂਟੀਆਂ ਦੇ ਰੂਪ ਵਿੱਚ ਜੋ ਸਾਨੂੰ ਬਹੁਤ ਕੀਮਤੀ ਖਜ਼ਾਨਾ ਦਿੱਤਾ ਹੈ, ਸਾਨੂੰ ਇਹਨਾਂ ਬਾਰੇ ਗਿਆਨ ਹੀ ਨਹੀਂ ਹੈ। ਗਿਆਨ ਦੀ ਕਮੀ ਹੋਣ ਕਰਕੇ ਅਸੀਂ ਨਿੱਕੀਆਂ ਮੋਟੀਆਂ ਅਲਾਮਤਾਂ ਹੋਣ ਕਰਕੇ ਡਾਕਟਰਾਂ ਦੇ ਧੱਕੇ ਚੜ੍ਹ ਜਾਂਦੇ ਹਾਂ, ਜੋ ਸਾਨੂੰ ਬਿਨਾਂ ਮਤਲਬ ਦੀਆਂ ਦਵਾਈਆਂ ਖਵਾ ਕੇ ਸਾਨੂੰ ਖੂਬ ਲੁੱਟਦੇ ਹਨ।
ਸਾਡਾ ਸਰੀਰ ਵੀ ਇੱਕ ਕੁਦਰਤ ਦਾ ਹੀ ਹਿੱਸਾ ਹੈ। ਸਾਨੂੰ ਕੁਦਰਤੀ ਢੰਗ ਨਾਲ ਹੀ ਇਸ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇਕਰ ਅਸੀਂ ਫਾਲਤੂ ਦੀਆਂ ਅੰਗਰੇਜ਼ੀ ਦਵਾਈਆਂ ਖਾ ਕੇ ਇਸ ਕੁਦਰਤ ਵੱਲੋਂ ਦਿੱਤੇ ਹੋਏ ਸਰੀਰ ਨਾਲ ਖਿਲਵਾੜ ਕਰਾਂਗੇ, ਤਾਂ ਸਾਨੂੰ ਇਸ ਗਲਤ ਕੰਮ ਦੀ ਸਜ਼ਾ ਤਾਂ ਭੁਗਤਣੀ ਹੀ ਪਵੇਗੀ। ਸੋ ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਪਸੰਦ ਕਰਨਾ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।